ਬਹੁਤ ਬਹੁਤ ਮਾਣ ਮਹਿਸੂਸ ਹੋ ਰਿਹਾ ਜਿੱਤਣ ਤੋਂ ਬਾਅਦ ਜਿਹੜਾ ਮਾਣ ਪੂਰਾ ਪੰਜਾਬ ਤੇ ਪੂਰਾ ਦੇਸ਼ ਮੈਨੂੰ ਮਾਣ ਖਿਸ਼ ਰਿਹਾ ਉਹ ਮੈਂ ਸੋਚਿਆ ਨਹੀਂ ਸੀ ਮੇਰੀ ਇੱਕ ਤਰ੍ਹਾਂ ਨਾਲ ਸੁਪਨਾ ਹੀ ਪੂਰਾ ਹੋਇਆ ਜੁਝਾਰ ਸਿੰਘ ਜੀ ਜਿਹੜੇ ਕਿ ਦੁਬਈ ਦੇ ਵਿੱਚ ਚਪੇੜ ਮਾਰਨ ਦਾ ਕੰਪੀਟੀਸ਼ਨ ਜਿੱਤ ਕੇ ਆਏ ਸਾਨੂੰ ਬੜੀ ਖੁਸ਼ੀ ਹੈ ਇਸ ਨੇ ਚਮਕੌਰ ਸਾਹਿਬ ਦਾ ਪੰਜਾਬ ਦਾ ਤੇ ਹਿੰਦੁਸਤਾਨ ਦਾ ਜਿਹੜਾ ਨਾਮ ਹੈ ਉਹ ਦੁਨੀਆ ਦੇ ਵਿੱਚ ਬਣਾਇਆ ਜਿਆਦੇ ਨੇ ਭੰਗੜਾ ਪਾਇਆ ਨਾ ਜਦ ਪੰਜਾਬੀ ਜਿੱਤੇ ਅਸਲੀ ਜਦ ਪਤਾ ਲੱਗਿਆ ਕਿ ਹਾਂ ਕੋਈ ਕੋਈ ਪੰਜਾਬੀ ਜਿੱਤ ਗਿਆ ਹੈ ਅੱਛਾ ਗੁਰਜਰ ਸਿੰਘ ਜੀ ਤੁਸੀਂ ਆਬੂਤਾਬੀ ਦੇ ਵਿੱਚ ਜਿਹੜੀ ਸਲੈਪ ਜਿਹੜੀ ਗੇਮ ਹੈਗੀ ਆ ਵਿੱਚ ਨਾਮ ਉੱਚਾ ਕੀਤਾ ਉਤੋਂ ਜਿੱਤ ਹਾਸਲ ਕੀਤੀ ਹੈ ਕੀ ਕਹਾਂ ਹਾਂਜੀ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਜਿੱਤਣ ਤੋਂ ਬਾਅਦ ਜੋ ਜਿਹੜਾ ਮਾਣ ਪੂਰਾ ਪੰਜਾਬ ਤੇ ਪੂਰਾ ਦੇਸ਼ ਮੈਨੂੰ ਬਖਸ਼ ਰਿਹਾ ਉਹ ਮੈਂ ਸੋਚਿਆ ਨਹੀਂ ਸੀ ਮੇਰੀ ਇੱਕ ਤਰ੍ਹਾਂ ਨਾਲ ਸੁਪਨਾ ਹੀ ਪੂਰਾ ਹੋਇਆ ਕਿ ਮੈਨੂੰ ਇੱਕ ਕੀ ਕਹਿੰਦੇ ਆ ਬਿਲਕੁਲ ਵੀ ਸ਼ਬਦ ਨਹੀਂ ਜੀ ਹੈਗੇ ਕਿ ਮੈਂ ਕਿਹੜੇ ਸ਼ਬਦਾਂ ਨਾਲ ਪੂਰੇ ਲੋਕ ਆਪਣੇ ਪੂਰੇ ਦੇਸ਼ ਦੇ ਲੋਕਾਂ ਦਾ ਆਪਣੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਾਂ ਜਦੋਂ ਸਾਹਮਣੇ ਤੋਂ ਆਪਕੋ ਨੂੰ ਪਤਾ ਹੈ ਕਿ ਸਾਹਮਣੇ ਨਾਰਮਲ ਬੰਦੇ ਹੱਦ ਤੱਕ ਅਲੱਗ-ਅਲੱਗ ਹੈ ਤੁਹਾਡੀ ਤਾਂ ਗੇਮ ਹੈ ਜਦੋਂ ਸਾਹਮਣੇ ਤੇ ਪਤਾ ਹੈ ਕਿ ਥੱਪੜ ਪੈਣਾ ਜਦ ਸਲੈਪ ਜਿਹੜੀ ਕਰਦੇ ਆ ਤਾਂ ਉਸ ਟਾਈਮ ਜਿਹੜਾ ਆਪਣੇ ਜਿਹੜਾ ਮਾਨਸਿਕ ਜਿਹੜੀ ਤਾਕਤ ਹੈ ਉਹਦੇ ਬਾਰੇ ਕਿ ਜੀ ਹਾਂਜੀ ਬਹੁਤ ਵਧੀਆ ਸਵਾਲ ਕੀਤਾ ਜੀ ਇਸ ਗੇਮ ਦੇ ਵਿੱਚ ਮਾਨਸਿਕ ਤਾਕਤ ਹੀ ਸਭ ਤੋਂ ਜ਼ਰੂਰੀ ਹੈ ਕਿਉਂਕਿ ਕਿਉਂਕਿ ਬਾਕੀ ਸਾਰੇ ਗੇਮਾਂ ਦੇ ਵਿੱਚ ਆਪਾਂ ਆਪਣਾ ਬਚਾਅ ਵੀ ਰੱਖਦੇ ਆਂ ਦੂਜੇ ਦੇ ਨਾਲ ਫਾਈਟ ਵੀ ਕਰਦੇ ਆਂ ਲੇਕਿਨ ਇਹ ਇੱਕ ਅਹ ਜੀ ਗੇਮ ਹੈ ਜਿੱਤੇ ਚ ਆਪਾਂ ਪਹਿਲਾਂ ਸਰੈਂਡਰ ਕਰਦੇ ਆਂ ਆਪਾਂ ਖੜਦੇ ਆਂ ਵੇਟ ਕਰਦੇ ਆਂ ਕਿ ਮੇਰੇ ਵੱਜੂਗੀ ਹੈ ਨਾ ਜੀ ਤੇ ਉਸ ਚੀਜ਼ ਦੇ ਨਾਲ ਅਹ ਕੀ ਕਹਿੰਦੇ ਮਾਨਸਿਕ ਤੌਰ ਤੇ ਬੰਦਾ ਤਕੜਾ ਹੋਣਾ ਚਾਹੀਦਾ ਤਾਂ ਹੀ ਇਹਨੂੰ ਖੇਡ ਸਕਦਾ ਨਹੀਂ ਤਾਂ ਕਮਜ਼ੋਰ ਬੰਦੇ ਦੀ ਗੱਲ ਨਹੀਂ ਹੈਣੀ ਕਿਉਂਕਿ ਗਰਦਨ ਦਾ ਮਨਕਾ ਵੀ ਟੁੱਟ ਸਕਦਾ ਹੈ ਗੱਲ ਵੀ ਬੋੜਾ ਹੋ ਸਕਦਾ ਹੈ ਬ੍ਰੇਨ ਹੈ ਬ੍ਰੇਨ ਦਾ ਡੈਮੇਜ ਵੀ ਹੋ ਸਕਦਾ ਹੈ ਤੇ ਬੰਦਾ ਅੰਨ੍ਹਾ ਵੀ ਹੋ ਸਕਦਾ ਹੈ ਕਿਉਂਕਿ ਜੇ ਮੈਂਟਲੀ ਪ੍ਰੇਪੇਅਰ ਨਹੀਂ ਜੇ ਪ੍ਰੈਕਟਿਸ ਤੋਂ ਬਿਗਿਆਰ ਜੈਨੂੰ ਇਦਾਂ ਹੀ ਸੋਲ ਕੇ ਚੱਲ ਕੇ ਖੇਡਣ ਲੱਗਿਆ ਨਾ ਵੀ ਚਲੋ ਥੱਪੜਾਂ ਵਾਲੀ ਉਹ ਗੇਮ ਹੈ ਵੀ ਕਰ ਲੈਂਦੇ ਆ ਪਰ ਹਰ ਇੱਕ ਚੀਜ਼ ਦਾ ਰੂਲ ਹੁੰਦਾ ਹੈ ਅਲੱਗ ਤਰ੍ਹਾਂ ਦਾ ਹੁੰਦਾ ਹੈ ਇਹ ਬਹੁਤ ਜ਼ਿਆਦਾ ਡਿਫਿਕਲਟ ਗੇਮ ਹੈ ਮਾਨਸਿਕ ਤੌਰ ਤੇ ਤਕੜੇ ਹੋਣ ਕੀ ਕੰਕਨ ਨੌਜਵਾਨਾਂ ਨੂੰ ਕੀ ਸੰਦੇਸ਼ ਹੈ ਨੌਜਵਾਨਾਂ ਨੂੰ ਇਹ ਸੰਦੇਸ਼ ਹੈ ਕਿ ਡਿਸਪਲਿਨ ਦੇ ਵਿੱਚ ਰਹੋ ਜੋ ਵੀ ਤੁਸੀਂ ਅਚੀਵ ਕਰਨਾ ਚਾਹੁੰਦੇ ਹੋ ਅਗਰ ਤੁਸੀਂ ਆਪਣਾ ਇੱਕ ਟਾਰਗੇਟ ਸੈੱਟ ਕਰੋ ਫਿਰ ਉਹਦੇ ਲਈ ਡਿਸਪਲਿਨ ਆਪਣੇ ਆਪਣੇ ਆਪ ਦੇ ਉੱਪਰ ਡਿਸਪਲਿਨ ਲੈ ਕੇ ਆਓ ਕਿ ਆਪਾਂ ਦੂਸਰੇ ਦੇ ਉੱਪਰ ਨਹੀਂ ਆਪਣੇ ਆਪ ਨੂੰ ਆਪਣੇ ਆਪ ਨੂੰ ਅਨੁਸ਼ਾਸਨ ਅਨੁਸ਼ਾਸਿਤ ਕਰੋ ਤੇ ਤੁਸੀਂ ਕੋਈ ਵੀ ਮਕਾਮ ਹਾਸਲ ਕਰ ਸਕਦੇ ਹੋ ਕਿਵੇਂ ਦਾ ਮਸੂਦੂ ਰਿਹਾ ਕਿਉਂਕਿ ਉੱਥੇ ਭੰਗੜਾ ਵੀ ਪਾਇਆ ਹੈ ਗਾਣਾ ਵੀ ਚੱਲਿਆ ਹਾਂ ਜੀ ਤੁਸੀਂ ਪਹਿਲਾਂ ਵੀ ਕਿਹਾ ਕਿ ਮੈਂ ਵਾਰ ਲਾ ਕੇ ਹਾਂ ਜੀ ਅ ਰੇਸ਼ ਨੰਗੋ ਜੀ ਦੀ ਫਿਰ 3 ਗੇਮ ਸ਼ੁਰੂ ਕੀਤੀ। ਹਾਂਜੀ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ। ਇਹ ਮੇਰੇ ਕੋਲ ਉਹਲੇ ਸ਼ਬਦ ਨਹੀਂ ਜੀ ਜੇ ਮੈਂ ਉੱਥੇ ਦੇ ਇਸ ਮੈਂ ਕਿ ਅਹਿਸਾਸ ਨੂੰ ਬਿਆਨ ਕਰ ਸਕਾਂ। ਹਾਂਜੀ। ਉਹਦੇ ਤੇ ਪਰ ਨਾਮ ਖਟਕਿਆ। ਜਿਹਦੇ ਨਾਮ ਉੱਤੇ ਕਿਵੇਂ ਤੁਸੀਂ ਪਹੁੰਚੇ ਕੀ ਕਰਨ? ਅੱਜ ਸਾਡੇ ਚਮਕੌਰ ਸਾਹਿਬ ਦੇ ਜੰਪਲ ਸਦਾਰ ਸੰਗਤ ਸਿੰਘ ਜੀ ਦੇ بیٹے ਜੁਝਾਰ ਸਿੰਘ ਜੀ ਜਿਹੜੇ ਕਿ ਦੁਬਈ ਦੇ ਵਿੱਚ ਜਪੇੜ ਮਾਰਨ ਦਾ ਕੰਪੀਟੀਸ਼ਨ ਜਿੱਤ ਕੇ ਆਏ ਹੈ ਸਾਨੂੰ ਬੜੀ ਖੁਸ਼ੀ ਹੈ ਇਸ ਨੇ ਚਮਕੌਰ ਸਾਹਿਬ ਦਾ ਪੰਜਾਬ ਦਾ ਤੇ ਹਿੰਦੁਸਤਾਨ ਦਾ ਜਿਹੜਾ ਨਾਮ ਹੈ ਉਹ ਦੁਨੀਆ ਦੇ ਵਿੱਚ ਬਣਾਇਆ ਸਾਡਾ ਨੌਜਵਾਨ ਵੀਰ ਬਹੁਤ ਹੀ ਹੋਣਾਰਾ ਹੈ ਪਹਿਲੇ ਦਿਨ ਤੋਂ ਪਹਿਲਾਂ ਕੁਸ਼ਤੀਆਂ ਵਿੱਚ ਸੀ ਲੇਕਿਨ ਉਹ ਹੁਣ ਇਹ ਨਵੇਂ ਖੇਡ ਦੇ ਵਿੱਚ ਜਾ ਕੇ ਇਸ ਨੇ ਆਪਣਾ ਕੀਰਤੀਮਾਨ ਸਥਾਪਿਤ ਕੀਤਾ ਤੇ ਸਤ ਸੰਗਤ ਸਿੰਘ ਜੀ ਦਾ ਪਹਿਲਾਂ ਹੁੰਦਾ ਸੀ ਕਿ ਸੰਗਤ ਸਿੰਘ ਦਾ ਮੁੰਡਾ ਹੈ ਹੁਣ ਹੋ ਗਿਆ ਕਿ ਸੰਗਤ ਸਿੰਘ ਜੀ ਹਾਰ ਸਿੰਘ ਦਾ ਬਾਪੂ ਉਹਨਾਂ ਸੰਗਤ ਸਿੰਘ ਦੀ ਪਛਾਣ ਵੀ ਜਿਹੜੀ ਜਾਰ ਸਿੰਘ ਦੇ ਨਾਲ ਹੋਣੀ ਸਾਡੀ ਵੀ ਹੋਣੀ ਹੈ ਚਮਕੌਰ ਸਾਹਿਬ ਇਲਾਕੇ ਦੀ ਵੀ ਹੋਣੀ ਹੈ ਜਿੱਥੇ ਸਿਦਾ ਸਿੰਘਾਂ ਦੀ ਇਹ ਸਥਾਨ ਹੈ ਉਹਨਾਂ ਦੀ ਇੱਥੇ ਸ਼ਹੀਦੀ ਹੋਈ ਹੈ ਉਹਨਾਂ ਤੋਂ ਗੁਰਤੀ ਲੈ ਕੇ ਉਹਨਾਂ ਦੇ عقide ਕਰਕੇ ਇਹ ਅੱਜ ਉਹਨਾਂ ਦੇ ਅਸ਼ੀਰਵਾਦ ਸਦਕਾ ਅੱਗੇ ਵਧਿਆ ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਹੈ ਸੋ ਸਾਨੂੰ ਆਪਣੀ ਧਰਤੀ ਤੇ ਮਾਣ ਹੈ ਤੇ ਆਪਣੇ ਇਸ ਨੌਜਵਾਨ ਦੇ ਮਾਰੀ ਸਾਬ ਜੀ ਸਾਬ ਇਹਨਾਂ ਤੁਸੀਂ ਜ਼ਿਕਰ ਕੀਤਾ ਇੱਕ ਵਾਰ ਫੇਰ ਜ਼ਿਕਰ ਕਰ ਲਿਓ ਭੰਗੜਾ ਤੇ ਥੱਪੜ ਦੇਖਿਆ ਦੇਖੋ ਮੈਨੂੰ ਜਿਆਦੇ ਨੇ ਭੰਗੜਾ ਪਾਇਆ ਨਾ ਜਦ ਪੰਜਾਬੀ ਜਿੱਤੇ ਅਸਲੀ ਜਦ ਪਤਾ ਲੱਗਿਆ ਕਿ ਹਾਂ ਕੋਈ ਕੋਈ ਪੰਜਾਬੀ ਜਿੱਤ ਗਿਆ ਹੈ ਅੱਛਾ ਜਿਹੜਾ ਤੋਂ ਸਵਾਲਾ ਤੁਸੀਂ ਕਹਿ ਰਹੇ ਸੀ ਕਿ ਸਿੱਧੂ ਮੂਸੇਵਾਲਾ ਨੂੰ ਤੁਸੀਂ ਵਾਰ ਸੁਣੀ ਸੀ ਪਹਿਲਾਂ ਮੁਕਾਬਲੇ ਤੋਂ ਪਹਿਲਾਂ ਉਸਨੇ ਬੜਾ ਜੋਸ਼ ਭਰਿਆ ਤੁਹਾਡੇ ਚ ਹਾਂ ਜੀ ਬਿਲਕੁਲ ਹੀ ਕਿੱਸਾ ਜ਼ਰੂਰ ਸਾਂਝਾ ਕਰੋ ਹਾਂ ਜੀ ਉਹ ਹਰੀ ਸਿੰਘ ਨਲੂਏ ਦੀ ਵਾਰ ਹੈ ਜੀ ਸਿੱਧੂ ਮੂਸੇਵਾਲੇ ਦੀ ਕੋਈ ਕਿ ਤਰ੍ਹਾਂ ਦਾ ਪ੍ਰੀ ਵਰਕਆਊਟ ਦਾ ਕੰਮ ਕੀਤਾ ਹੋਣਾ ਕਿ ਜੋਸ਼ ਭਰਤਾ ਫਿਰ ਉਸ ਤੋਂ ਬਾਅਦ ਤਾਂ ਫਿਰ ਮੈਂ ਕਿਹਾ ਜਾਂ ਆਪਣੀ ਜਗਾਹ ਕਿ ਨਹੀਂ ਹਾਂਜੀ ਹਾਂਜੀ ਕਿੰਨੀ ਸਾਬ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਸੀ ਮੈਂ ਇਹਨਾਂ ਨੇ ਮੈਂ ਨੌਜਵਾਨ ਵੀਰਾਂ ਨੂੰ ਕਹਿਣਾ ਕਿ ਇਸ ਨੌਜਵਾਨ ਵੱਲ ਇਸ ਚਾਨਣ ਦਾ ਬਣੇ ਉਹ ਦੇਖਿਆ ਜੇ ਪਹਿਲਾਂ ਕੋਲ ਕਰ ਰਹੇ ਸੀ ਇਹ ਇੱਥੇ ਸਿੰਜ ਬਣ ਇਹ ਅਟਾ ਕਰ ਸਿੰਜ ਦਾ ਬਣ ਗਿਆ ਤੇ ਅੱਜ ਵਰਲਡ ਦੇ ਵਿੱਚ ਇੱਕ ਨਵਿਕਲੀ ਜਿਹੜੀ ਗੇਮ ਹੈ ਉਹਦੇ ਵਿੱਚ ਪਹਿਲੇ 10 ਵਿੱਚ ਆ ਕੇ ਇਸ ਨੇ ਪੰਜਾਬ ਦਾ ਜਮ ਕੋਰ ਸਾਹਿਬ ਦਾ ਨਾਮ ਉੱਚਾ ਜਾਨੀ ਸਾਹਿਬ ਆਖਰੀ ਗੱਲ ਹੈ ਸਾਡੇ ਬੱਚੇ ਕਿੰਨੀ ਹੁੰਦੀ ਹੈ ਚੀਜ਼ ਪੈਦਾ ਹੁੰਦੀ ਹੈ ਪਿਤਾ ਉਹ ਹੱਸਦੇ ਰਹੇ ਮੁਸਕਰਾਉਂਦੇ ਰਹੇ ਜਦੋਂ ਏਡਾ ਏਡਾ ਥੱਪੜ ਪੈਂਦਾ ਮੂੰਹ ਤੇ ਘਾਟਾ ਲੱਗਦਾ ਮੇਰੀ ਜੀਵਨ ਇਹ ਸਿੰਘਾਂ ਸਾਨੂੰ ਕਿ ਉਹ ਉਹਦੇ ਕੋਲ ਤੋਂ ਉਹਦੇ ਕੰਪੀਟੀਸ਼ਨ ਉਹ ਸੂਛ ਹੁੰਦਾ ਪਹਿਲਾਂ ਵੀ ਕਹਿ ਕੇ ਹਟਿਆ ਕਿ ਪਹਿਲਾਂ ਜੁਝਾਰ ਸਿੰਘ ਸੰਗਤ ਸਿੰਘ ਦਾ ਮੁੰਡਾ ਵੱਜਦਾ ਸੀ ਅੱਜ ਸੰਗਤ ਸਿੰਘ ਜੁਝਾਰ ਸਿੰਘ ਦਾ ਬਾਪੂ ਵਜਣ ਲੱਗ ਗਿਆ ਸਿੰਘਾਂ ਜੀ ਦੀ ਕਿਰਪਾ ਜੀ ਇਹਨਾਂ ਨਾਲ ਵਾਕ